ਯਾਰ ਅੱਜ ਕੱਲ੍ਹ ਬਲੋਗਿੰਗ ਦੇ ਬੜੇ ਢੰਗ ਬਦਲ ਗਏ ਯਾਰ। ਮਤਲਬ ਬਲੋਗਿੰਗ ਲੋਕਾਂ ਨੇ ਹੋਰੇ ਕੁਛ ਸ਼ੁਰੂ ਕਰਤਾ ਹੈ ਨਾ ਯਾਰ, ਮਤਲਬ ਉਹਦੇ ਵਿੱਚ ਨਾ ਕਿਤੇ ਨਾ ਕਿਤੇ ਇਨਫੋਰਮੇਸ਼ਨ ਗੈਪ ਹੈ ਬਲੋਗਿੰਗ 'ਚੋਂ, ਅਤੇ ਲੋਕਾਂ ਨੇ ਆਪਦੇ ਪਰਿਵਾਰ ਦਿਖਾਉਣੇ ਉਹ ਤਾਂ ਬਹੁਤ ਟਾਈਮ ਦਾ ਕੀਤਾ ਹੈਗਾ।
ਬਿਲਕੁਲ ਬਿਲਕੁਲ। ਹਾਂ ਹਾਂ
ਚੱਲ ਆਪਾਂ ਗੱਲ ਊਂ ਕਰਦੇ ਹਾਂ ਅੱਜ ਵੀ ਭਾਈ ਇਹ ਚੀਜ਼ਾਂ ਦਾ ਗਲਤ ਅਸਰ ਬਹੁਤ ਪੈ ਰਿਹਾ ਨਾ।
ਹਾਂ। ਬਿਲਕੁਲ।
ਲੋਕਾਂ ਨੇ ਆਪਦੇ ਪਰਿਵਾਰ ਦਿਖਾਉਣੇ, ਆਪਦਾ ਕੀ ਕਹਿੰਦੇ ਨੇ ਬੈੱਡ ਤੱਕ ਦਿਖਾ ਦੇਣਾ ਹੈ ਨਾ, ਇਕੱਲੀ ਇਕੱਲੀ ਚੀਜ਼ ਤੱਕ ਦਿਖਾ ਦੇਣੀ ਹੈ ਨਾ, ਵੀ ਉਹ ਕਿਤੇ ਨਾ ਕਿਤੇ ਬਹੁਤ ਗਲਤ ਹੈ ਯਾਰ।
ਹੂੰ।
ਤੁਸੀਂ ਆਪਦੇ ਪਰਿਵਾਰ ਦਿਖਾਉਣਾ, ਇਹ ਚੀਜ਼ ਕਰਨੀ, ਸਾਰਾ ਉਹ ਕਰਨਾ, ਹੋਮ ਟੂਰ ਦੇਣਾ, ਇਹ ਬਲੋਗਿੰਗ ਦਾ ਹਿੱਸਾ ਤਾਂ ਨਹੀਂ ਹੈਗਾ।
ਬਿਲਕੁਲ। ਹੋਮ ਟੂਰ, ਬਾਥਰੂਮ ਟੂਰ, ਸਾਰਾ ਕੁਝ ਟੂਰ ਹੁੰਦੇ ਨੇ ਉਹਨਾਂ ਦੇ।
ਉਹ ਹੋਰ home tour, we will give you home tour soon guys.
ਉੱਪਰੋਂ ਜਿਹੜੇ ਪ੍ਰੈਂਕ ਕਰਦੇ ਨੇ ਆਪਦੀ ਫੈਮਿਲੀ ਦੇ ਸਾਹਮਣੇ।
ਹਾਂ, ਪ੍ਰੈਂਕ ਮੈਂ ਥਾਪੜਾ ਵੀ ਖਾ ਲੈਂਦੇ ਨੇ,
ਸਹੀ ਗੱਲ ਆ। ਕਈ ਵਾਰ ਤਾਂ ਉਹਨਾਂ ਦੇ ਥਾਪੜੇ ਵੀ ਸਕ੍ਰਿਪਟਡ ਹੁੰਦੇ ਨੇ।
ਸਕ੍ਰਿਪਟਡ ਹੁੰਦੇ ਨੇ ਆਹੋ।
ਠੀਕ ਆ। ਮੈਨੂੰ ਪਤਾ ਕੀ ਆ, ਮੈਂ ਕੱਲ੍ਹ ਪਰਸੋਂ, ਹਾਂ ਹਾਂ, ਉਹ ਤਾਂ ਸਾਰਾ ਕੁਝ ਸਕ੍ਰਿਪਟਡ ਆ, ਉਹਨਾਂ ਨੇ ਸਿੰਪਥੀ ਲੈਣੀ ਹੁੰਦੀ ਹੈ।
ਹਰ ਚੀਜ਼ ਸਕ੍ਰਿਪਟਡ ਆ। ਇੱਕ ਮੈਂ ਦੇਖਿਆ ਉਹ ਰੋਣੇ ਲੱਗ ਗਿਆ ਉਹ ਯਾਰ, ਜਿਹੜਾ ਉਹਦੇ ਘਰ ਸੁੱਤੀ ਪਈ ਨਾ ਅਤੇ ਉੱਥੇ ਰੋ ਰਿਹਾ, ਉਹ ਜਦੋਂ ਜਵਾਕਾਂ ਵਾਂਗੂ ਰੋ ਰਿਹਾ ਨਾ ਯਾਰ, ਅਤੇ ਇਹ ਯਾਰ ਬਹੁਤ ਗਲਤ ਆ ਜੀ।
ਹਾਂ ਹਾਂ। ਜਿਵੇਂ ਮੈਂ ਕੱਲ੍ਹ ਪਰਸੋਂ ਬੈਠਾ ਨਾ, ਮੈਨੂੰ ਬੰਦਾ ਕਹਿੰਦਾ ਕਿ ਦਿੱਲੀ ਦਾ ਮੁੰਡਾ, ਮੈਨੂੰ ਕਹਿੰਦਾ ਇਹ ਭਾਈ ਤੂੰ YouTube 'ਤੇ ਵੀਡੀਓ ਬਣਾਤਾ ਹੈ, ਤੂੰ ਐਸੇ ਕਿਆ ਕਰ, ਤੂੰ ਬਲੌਗ ਬਣਾਉਣਾ ਸ਼ੁਰੂ ਕਰ। ਮੈਂ ਕਿਹਾ ਕਿਉਂ?
ਮੈਨੂੰ ਬਹੁਤ ਨੇ ਕਿਹਾ, ਕਹਿੰਦੇ ਬਲੌਗ ਸ਼ੁਰੂ ਕਰ ਦੇ।
ਕਹਿੰਦਾ ਤੇਰੇ ਕੋਲ, ਕਹਿੰਦਾ ਵਧੀਆ ਆਡੀਅੰਸ ਹੈਗੀ ਆ, ਤੂੰ ਬਲੌਗ ਬਣਾਉਣਾ ਸਟਾਰਟ ਕਰ ਦੇ। ਮੈਂ ਕਿਹਾ ਬਲੌਗ ਕਿਉਂ? ਕਹਿੰਦਾ ਵਧੀਆ ਪੈਸੇ ਬਣੇਗੇ। ਔਰ ਮੈਂ ਕਿਹਾ ਬਲੌਗ ਕਿਹੜਾ ਬਣਾਊਂ? ਕਹਿੰਦਾ ਤੂੰ ਐਵੇਂ ਕਰ, ਕਹਿੰਦਾ ਫੈਮਿਲੀ ਬਲੌਗ ਬਣਾ ਲਓ, ਕਹਿੰਦਾ ਕੋਈ ਦਿਮਾਗ ਵੀ ਲਗਾਨੇ ਕੀ ਜ਼ਰੂਰਤ ਨਹੀਂ। ਮੈਂ ਕਿਹਾ ਨਹੀਂ ਯਾਰ, ਇਹੋ ਜਿਹੇ ਕੰਮ ਨਹੀਂ ਸ਼ੁਰੂ ਕਰਨੇ ਹੈਗੇ ਆਪਾਂ।
ਚੱਲ ਜੇ ਅਸੀਂ ਫੈਮਿਲੀ ਵੀ ਨਾ ਬਣਾਈਏ, ਕੀ ਦੱਸਾਂਗੇ ਗਾਇਸ, ਆ ਮਾਊਸ ਹੈ ਗਾਇਸ, ਇਹਦੀ ਟੱਚ ਬੜੀ ਵਧੀਆ ਗਾਇਸ। ਹੁਣ ਆਹੀ ਚੀਜ਼ਾਂ ਕੀ ਕੀ ਦੱਸਾਂਗੇ ਯਾਰ, ਇਹ ਤਾਂ ਸਾਨੂੰ ਤਾਂ ਸਾਡੇ ਵੱਸ ਦੀ ਗੱਲ ਨਹੀਂ ਗੀ।
ਹਾਂ। ਮੇਨ ਪਤਾ ਕੀ ਆ, ਬਲੌਗ ਨੂੰ ਅਸੀਂ ਉਹ ਨਹੀਂ ਕਹਿ ਰਹੇ ਕਿ ਮਾੜੀ ਚੀਜ਼ ਆ, ਬਲੌਗ ਵਧੀਆ ਚੀਜ਼ ਆ।
ਪਰ ਇਨਫੋਰਮੇਸ਼ਨ ਆਵੇ ਨਾ।
ਬਲੌਗ ਇਨਫੋਰਮੇਟਿਵ ਹੋਵੇ। ਜਿਵੇਂ ਆਹ ਕਿਹੜੇ ਪੰਜਾਬੀ ਬਲੌਗਰ ਨੇ ਜਿਹਨਾਂ ਦੀ ਤੂੰ ਗੱਲ ਕਰ ਰਿਹਾ ਸੀ?
ਇੱਕ ਤਾਂ ਯਾਰ ਉਹ ਨਵਦੀਪ ਬਰਾੜ ਆ ਮੁੰਡਾ ਹੈ ਨਾ, ਅਤੇ ਕੁੱਦਾ ਹੈ ਨਾ, ਅਤੇ ਉਹ ਸਾਈਕਲ ਕਰਕੇ ਨਾ ਟਰੈਵਲ ਕਰਦਾ।
ਹਾਂ ਹਾਂ
ਪਹਿਲਾਂ UAE ਸਾਰਾ ਟਰੈਵਲ ਕੀਤਾ ਬੰਦੇ ਨੇ ਸਾਈਕਲ 'ਤੇ ਨਾ, ਫਿਰ ਇੰਡੀਆ ਟਰੈਵਲ ਕੀਤਾ ਉਦੋਂ ਪਹਿਲਾਂ, ਅਤੇ ਹੁਣ ਹੋਰ ਕੰਟਰੀਆਂ ਦੇ ਬਲੋਗ ਪਾਉਂਦਾ।
ਹਾਂ। ਹੂੰ।
ਬਹੁਤ ਸੋਹਣੇ ਬਲੋਗ ਹੁੰਦੇ ਯਾਰ, ਇਨਫੋਰਮੇਸ਼ਨ ਉਹ ਦੱਸਦੇ ਨੇ ਵੀ ਤੁਸੀਂ ਆਓ ਤਾਂ ਰੁਕਣਾ ਕਿੱਥੇ ਆ, ਤੁਹਾਨੂੰ ਆਹ ਜਿਹੜੀਆਂ ਅਸੀਂ ਪਰੇਸ਼ਾਨੀਆਂ ਦੇਖ ਰਹੇ ਹਾਂਗੇ ਵੀ ਤੁਸੀਂ ਇੱਧਰ ਘੁੰਮਣ ਆਓ ਤਾਂ ਤੁਸੀਂ ਆਹ ਚੀਜ਼ਾਂ ਨਾ ਕਰਿਓ ਹੈ ਨਾ, ਵੀ ਆਹ ਚੀਜ਼ ਐਵੇਂ ਹੁੰਦੀ ਹੈ।
ਹਾਂ ਹਾਂ। ਬਿਲਕੁਲ।
ਇੱਕ ਆਹ ਖੁਸ਼ੀ ਰਿਪਨ ਨੇ ਹੈ ਨਾ, ਅਤੇ ਉਹ ਅੱਡ ਅੱਡ ਕੰਟਰੀ ਜਾਂਦੇ ਨੇ ਯਾਰ।
ਹੂੰ ਹੂੰ। ਅਲੱਗ ਅਲੱਗ ਕੰਟਰੀ ਜਾਂਦੇ ਨੇ।
ਯਾਰ ਬਲੋਗਿੰਗ ਦਾ ਮਤਲਬ ਆਹੀ ਹੈ, ਤੁਸੀਂ ਬਲੋਗ ਦੇਖਦੇ ਹੋ ਨਾ, ਤੁਸੀਂ ਕਿਤੇ ਘੁੰਮਣ ਦਾ ਪਲਾਨ ਬਣਾ ਰਹੇ ਹੋ ਜਾਂ ਉੱਥੇ ਕੋਈ ਗਿਆ ਹੋਇਆ ਹੁੰਦਾ ਬਲੋਗ ਪਾਉਂਦਾ ਹੈਗਾ ਵੀ ਹਾਂ ਯਾਰ ਤੁਸੀਂ ਇੱਥੇ ਆਹ ਚੀਜ਼ਾਂ ਘੁੰਮਿਓ, ਤੁਹਾਨੂੰ ਵਧੀਆ ਲੱਗੂਗਾ, ਇੱਥੇ ਇੱਥੇ ਨਾ ਜਾਇਓ, ਇੱਥੇ ਇੱਥੇ ਸੁਸਾਇਟੀ ਸਹੀ ਨਹੀਂ ਹੈਗੀ, ਐਵੇਂ ਨਹੀਂ ਸਹੀ ਹੈਗਾ, ਸਾਡੇ ਨਾਲ ਮਾੜੀ ਚੀਜ਼ ਹੋਈ ਹੈ ਨਾ, ਤੁਹਾਡੇ ਨਾਲ ਨਾ ਹੋਵੇ।
ਹਾਂ। ਹੂੰ ਹੂੰ। ਬਿਲਕੁਲ।
ਯਾਰ ਉਹ ਹੁੰਦੀ ਆ ਵਲੋਗਿੰਗ।
ਹੂੰ। ਬਿਲਕੁਲ ਬਿਲਕੁਲ।
ਤੁਸੀਂ ਕੁਛ ਇਨਫੋਰਮੇਸ਼ਨ ਦਾ ਆਦਾਨ ਪ੍ਰਦਾਨ ਕਰ ਰਹੇ ਹੋ, ਦੱਸ ਰਹੇ ਹੋ ਵੀ ਹਾਂ ਅਸੀਂ ਇੱਥੇ ਗਏ ਹਾਂ, ਤੁਸੀਂ ਵੀ ਆਇਓ ਭਾਈ, ਵਧੀਆ ਚੀਜ਼ ਆ।
ਹਾਂ। ਬਲੋਗਿੰਗ ਦੇ ਵਿੱਚ ਕੁਛ ਵੀ ਆ।
ਮੇਨ ਤਾਂ ਟਰੈਵਲ ਪੱਖੋਂ ਮੰਨੀ ਜਾਂਦੀ ਹੈ।
ਇੱਕ ਇੱਕ ਤਾਂ ਮੈਨੂੰ ਬਲੋਗਿੰਗ ਦੇ ਵਿੱਚ ਬੁਰੀ ਚੀਜ਼ ਲੱਗਦੀ ਆ ਜਿਹੜੀ ਪ੍ਰਾਈਵੇਸੀ ਆਪਣੀ ਫੈਮਿਲੀ ਦੀ।
ਹੂੰ
ਮੈਂ ਕਹਿੰਦਾ ਕਈ ਵਾਰ ਇਹ ਹੁੰਦਾ ਕਿ ਬਲੋਗਰ ਆਪਦੇ ਘਰੇ ਤਾਂ ਕਰ ਰਹੇ ਹੁੰਦੇ ਨੇ, ਚਲੋ ਫੈਮਿਲੀ ਨਾਲ ਤਾਂ ਪਹਿਲਾਂ ਹੀ ਕੋਂਸੈਂਟ ਹੁੰਦਾ, ਕੋਈ ਰਿਸ਼ਤੇਦਾਰ ਆਉਂਦਾ ਤਾਂ ਉਹਨਾਂ ਨੂੰ ਦਿਖਾਉਣ ਲੱਗ ਜਾਂਦੇ ਨੇ, ਕਿ ਰਿਸ਼ਤੇਦਾਰ ਜਾਂਦੇ ਨੇ ਤਾਂ ਉਹਨਾਂ ਨੂੰ ਦਿਖਾਉਣ ਲੱਗ ਜਾਂਦੇ ਨੇ, ਉਹਨਾਂ ਦੀ ਪ੍ਰਾਈਵੇਸੀ ਤੁਸੀਂ ਖਰਾਬ ਕਰ ਰਹੇ ਹੋ, ਹੈ ਨਾ।
ਹੂੰ ਹੂੰ ਹੂੰ
ਅਤੇ ਚਲੋ ਠੀਕ ਆ, ਕਈ ਵਾਰ ਬੰਦਾ ਕਹਿੰਦਾ ਠੀਕ ਆ ਖੁਸ਼ੀ ਦੇ ਵਿੱਚ, ਪਰ ਮੈਨੂੰ ਚੰਗੀ ਗੱਲ ਨਹੀਂ ਲੱਗਦੀ ਹੈਗੀ, ਹੈ ਨਾ, ਤੁਸੀਂ ਇੱਕ ਦੂਸਰੇ ਦੀ ਪ੍ਰਾਈਵੇਸੀ ਲੀਕ ਕਰ ਰਹੇ ਹੋ। ਅਤੇ ਉਸ ਤੋਂ ਬਾਅਦ ਜਿਹੜੀ ਸਭ ਤੋਂ ਮਾੜੀ ਗੱਲ ਕੀ ਲੱਗਦੀ ਹੈ ਮੈਨੂੰ, ਕਿ ਸਾਰੇ ਵਲੋਗਾਂ ਦੇ ਵਿੱਚ ਛੋਟੇ ਛੋਟੇ ਬੱਚੇ ਹੁੰਦੇ ਨੇ।
ਉਹ ਬੱਚੇ ਨੂੰ ਬਹੁਤ ਜ਼ਿਆਦਾ ਦਿਖਾਇਆ ਜਾਂਦਾ ਇੱਕ ਬੱਚੇ, ਕਿਉਂਕਿ ਛੋਟੇ ਹੁੰਦੇ ਨੇ ਤਾਂ ਕਰਕੇ ਉਹਨਾਂ ਨੂੰ ਤਾਂ ਉਸ ਤੋਂ ਵਧੀਆ ਲੱਗਦਾ, ਉਹ ਬੜੇ ਖੁਸ਼ ਹੁੰਦੇ ਨੇ, ਠੀਕ ਆ।
ਹੂੰ। ਓ ਸੋ ਕਿਊਟ। ਹੂੰ।
ਉਹ ਬੱਚੇ ਚਲੋ ਠੀਕ ਆ, ਵੀਡੀਓ ਦੇ ਵਿੱਚ ਆਉਂਦੇ ਨੇ, ਆਪਦੇ ਜੋ ਆਪਦੇ ਚਲੋ ਮਜ਼ਾਕ ਕਰਨ ਦੇ ਤਰੀਕੇ ਹੁੰਦੇ ਨੇ, ਖੇਡਣ ਦੇ ਤਰੀਕੇ ਹੁੰਦੇ ਨੇ, ਉਹ ਥੋੜ੍ਹੇ ਜਿਹੇ ਇੱਕ ਤਰ੍ਹਾਂ ਦੇ ਨਾ ਇੱਕ ਵੀਡੀਓ ਦੇ ਹਿਸਾਬ ਨਾਲ ਉਹਨਾਂ ਨੂੰ ਮੋਡੀਫਾਈ ਕਰਨਾ ਸ਼ੁਰੂ ਕਰ ਦਿੰਦੇ ਨੇ।
ਹਾਂ ਹਾਂ ਹਾਂ।
ਤਾਂ ਉਹਨਾਂ ਦੀ ਲਾਈਫ ਦੇ ਵਿੱਚ ਜੋ ਨੈਚੁਰਲ ਹੁੰਦਾ, ਨੈਚੁਰਲ ਚੀਜ਼ਾਂ ਜਾ ਕੇ ਫੇਕ ਚੀਜ਼ਾਂ ਹੋਣਾ ਸ਼ੁਰੂ ਹੋ ਜਾਂਦੀਆਂ ਨੇ।
ਹੂੰ।
ਅਤੇ ਦੂਜੀ ਗੱਲ ਕੀ ਹੁੰਦੀ ਹੈ, ਜਦੋਂ ਹੁਣ ਉਹੀ ਬੱਚੇ ਅਗਲੇ ਦਿਨ ਸਕੂਲ ਜਾਂਦੇ ਨੇ ਤਾਂ ਨਾਲ ਦੇ ਸਟੂਡੈਂਟ ਛੱਡੋ, ਟੀਚਰ ਵੀ ਕਹਿੰਦੇ ਨੇ ਹਾਂ ਇਹ ਤਾਂ ਇਹਨਾਂ ਦੇ ਵਲੋਗ 'ਚ ਆਉਂਦਾ, ਇਹ ਤਾਂ ਇਹਨਾਂ ਦੇ ਵਲੋਗ 'ਚ ਆਉਂਦੇ ਨੇ। ਮਤਲਬ ਉਹਨਾਂ ਨੂੰ ਵੀ ਸੈਲੀਬ੍ਰਿਟੀ ਵਾਲੀ ਫੀਲਿੰਗ ਆਉਂਦੀ ਹੈ ਕਿ ਹਾਂ ਸਾਰੇ ਜਾਣਦੇ ਨੇ।
ਸਪੈਸ਼ਲ ਫੀਲ ਹੋਣ ਲੱਗ ਜਾਂਦਾ ਨਾ।
ਬਿਲਕੁਲ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਹੁਣ ਕਿਸੇ ਵੀ ਆਪਾਂ ਸਿੰਗਰ 'ਤੇ ਲਾ ਲਓ, ਆਰਟਿਸਟ 'ਤੇ ਲਾ ਲਓ, ਕਈ ਵਾਰ ਦੇਖਿਆ ਨਾ ਆਪਾਂ, ਕਈ ਵਾਰ ਕੋਈ ਸਿੰਗਰ ਬਹੁਤ ਜ਼ਿਆਦਾ ਹਿੱਟ ਹੋ ਜਾਂਦਾ, ਉਸ ਤੋਂ ਬਾਅਦ ਜਦੋਂ ਡਰੋਪ ਹੁੰਦਾ ਤਾਂ ਉਹ ਸਟਰੈਸ 'ਚ ਚਲਾ ਜਾਂਦਾ। ਉਹ ਤਾਂ ਫਿਰ ਵੀ ਇੱਕ ਮੈਨ ਹੋ ਕੇ ਇੱਕ 18 ਸਾਲ ਤੋਂ ਉੱਪਰ ਜਿਹੜੀ ਏਜ ਹੁੰਦੀ ਆ, ਉਦੋਂ ਬਾਅਦ ਦੇ ਵਿੱਚ ਜਾ ਕੇ ਵੀ ਕਿਸੇ ਉੱਚੀ ਜਗ੍ਹਾ ਤੋਂ ਜਦੋਂ ਉਹਦਾ ਡਾਊਨਫਾਲ ਸਟਾਰਟ ਹੁੰਦਾ ਤਾਂ ਉਹ ਬੰਦਾ ਸਟਰੈਸ 'ਚ ਚਲਾ ਜਾਂਦਾ। ਜਦੋਂ ਇੱਕ ਬੱਚਾ ਛੋਟੀ ਉਮਰ ਦੇ ਵਿੱਚ ਇੱਕ ਸੈਲੀਬ੍ਰਿਟੀ ਵਾਲੀ ਫੀਲਿੰਗ ਲੈ ਰਿਹਾ, ਇਹਨੂੰ ਕਹਿੰਦੇ ਨੇ ਸੈਲੀਬ੍ਰਿਟੀ ਸਿੰਡਰੋਮ।
ਹੂੰ
ਇੱਕ ਬੱਚਾ ਛੋਟੇ ਹੁੰਦੇ ਹੀ ਸੈਲੀਬ੍ਰਿਟੀ ਵਾਲੀ ਫੀਲਿੰਗ ਲੈ ਰਿਹਾ, ਪਰ ਅੱਜ ਤੋਂ 4 ਸਾਲ ਬਾਅਦ ਜੇ ਹੁਣ ਉਹ ਬੱਚਿਆਂ ਦੀ ਜਿਹੜਾ ਉਹ ਫੇਮ ਆ ਉਹ ਖਤਮ ਹੋ ਜੇ ਤਾਂ ਉਹ ਕੀ ਹੋ ਜੇ, ਤਾਂ ਉਹਨਾਂ ਦਾ ਬਹੁਤ ਵੱਡਾ ਲੋਸ ਹੋਊਗਾ।
ਹੂੰ ਹੂੰ।
ਉਹ ਪੂਰੀ ਜ਼ਿੰਦਗੀ ਆਪਣਾ ਕੋਨਫੀਡੈਂਸ ਵਾਪਸ ਨਹੀਂ ਲੈ ਕੇ ਆ ਸਕਣਗੇ, ਠੀਕ ਆ।
ਬਿਲਕੁਲ।
ਉਹ ਖੁੱਲ੍ਹ ਕੇ ਆਪਦੀ ਲਾਈਫ ਵੀ ਨਹੀਂ ਜਿਉ ਸਕਣਗੇ ਕਿ ਹਾਂ ਅਸੀਂ ਇਸ ਤੋਂ ਬਾਅਦ ਕੀ ਕਰਨਾ।
ਹੂੰ
ਉਹਨਾਂ ਨੇ ਬਾਹਰ ਜਾਣਾ ਤਾਂ ਬਾਹਰ ਵੀ ਆਪਦੇ ਆਪ ਨੂੰ ਫੇਕ ਦਿਖਾਉਣਾ ਸ਼ੁਰੂ ਕਰ ਦੇਣਾ, ਉਹ ਬਚਪਨ ਤੋਂ ਹੀ ਫੇਕ ਹੋਣਾ ਸ਼ੁਰੂ ਹੋ ਜਾਂਦੇ ਨੇ।
ਹੂੰ
ਅਤੇ ਉਹਨਾਂ 'ਚ ਕੋਈ ਵੀ ਬੰਦਾ, ਕੋਈ ਵੀ ਮੈਂ ਕਹਿੰਦਾ ਆਪਾਂ ਜੇ ਜੋਬ ਵੀ ਲਾ ਲਈਏ ਨਾ, ਤਾਂ ਬੰਦਾ ਉਹ ਕਰ ਸਕਦਾ ਜਿਹਦੇ ਵਿੱਚ ਉਹਦਾ ਇੰਟਰਸਟ ਆ, ਕੋਈ ਬਿਜ਼ਨਸ ਉਹ ਕਰ ਸਕਦਾ ਜਿਹਦੇ ਵਿੱਚ ਉਹਦਾ ਇੰਟਰਸਟ ਆ।
ਹੂੰ
ਪਰ ਜਦੋਂ ਕੋਈ ਆਪਣੇ ਇੰਟਰਸਟ ਤੋਂ ਅਲੱਗ ਦੀ ਚੀਜ਼ ਕਰਨ ਲੱਗ ਜੇ ਨਾ, ਕਿਸੇ ਹੋਰ ਨੂੰ ਸ਼ੋਅ ਕਰਨ ਲਈ ਜਾਂ ਕੁਛ ਵੀ, ਤਾਂ ਉਹ ਬੰਦਾ ਸਕਸੈਸਫੁਲ ਨਹੀਂ ਹੋ ਸਕਦਾ ਹੈਗਾ।
ਹੂੰ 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 ਹੂੰ। ਬਿਲਕੁਲ।
ਤਾਂ ਉਹ ਬੱਚਿਆਂ ਨੂੰ ਬਲੌਗ ਦੇ ਵਿੱਚ ਹੁਣੇ ਇੱਕ ਸੈਲੀਬ੍ਰਿਟੀ ਫੀਲ ਕਰਾਉਣਾ ਉਹ ਬਹੁਤ ਗਲਤ ਚੀਜ਼ ਆ, ਹੈ ਨਾ।
ਹੂੰ।
ਜਿਹੜੇ ਬਲੌਗਰ ਫੈਮਿਲੀ ਵਲੋਗਿੰਗ ਕਰ ਰਹੇ ਨੇ, ਜੇ ਕੋਈ ਇਹ ਵੀਡੀਓ ਦੇਖ ਰਿਹਾ ਨਾ, ਤਾਂ ਤੁਸੀਂ ਇਹ ਗੱਲ ਨੂੰ ਧਿਆਨ ਵਿੱਚ ਜ਼ਰੂਰ ਰੱਖਿਓ। ਕੁਛ ਵੀ ਕਰ ਲਓ, ਆਪਦੇ ਬੱਚਿਆਂ ਨੂੰ ਹੋ ਗਿਆ ਜਾਂ ਫਿਰ ਆਪਣੇ ਭਤੀਜੇ ਭਤੂਜੇ ਜੋ ਵੀ ਹੁੰਦੇ ਨੇ ਜਿਨ੍ਹਾਂ ਨੂੰ ਬਲੌਗ ਤੁਸੀਂ ਲੈ ਕੇ ਆਉਣਾ ਨਾ, ਉਹਨਾਂ ਨੂੰ ਲੈ ਕੇ ਆਉਣਾ ਚਾਹੇ ਹੁਣ ਤੋਂ ਹੀ ਬੰਦ ਕਰ ਦਿਓ। ਘੱਟੋ ਘੱਟ ਉਹਨਾਂ ਨੂੰ ਸੈਲੀਬ੍ਰਿਟੀ ਵਾਲੀ ਫੀਲਿੰਗ ਆਉਣੀ ਬੰਦ ਹੋ ਜੂਗੀ ਅਤੇ ਉਹਨਾਂ ਦੇ ਫਿਊਚਰ ਦੇ ਵਿੱਚ ਉਹ ਆਪਦਾ ਕੁਛ ਕਰ ਸਕਣਗੇ।
ਮਤਲਬ ਦੇਖੋ ਯਾਰ, ਗੱਲ ਤੁਹਾਨੂੰ ਐਂ ਲੱਗ ਰਿਹਾ ਹੋਣਾ ਵੀ ਨਹੀਂ ਯਾਰ ਗੱਲ ਕਿੱਧਰੋਂ ਨਿਕਲ ਕੇ ਕਿੱਧਰ ਵੜ ਗਈ, ਬਟ ਇਹ ਗੱਲ ਸੱਚੀ ਆ, ਇਹ ਗੱਲ ਹੋਊਗੀ, ਇਹ ਗੱਲ ਕਈਆਂ ਨਾਲ ਹੋਊਗੀ, ਆਪਾਂ ਨੇ ਦੇਖਿਆ ਹੀ ਆ। ਹੁਣ ਸਭ ਤੋਂ ਵੱਡੀ ਐਗਜ਼ਾਮਪਲ ਆਪਣੇ ਲਵੇਰ ਕੁੱਲੜ ਪੀਜ਼ੇ ਵਾਲੇ, ਠੀਕ ਹੈ, ਉਹਨਾਂ ਦੀ ਇੱਕ ਆਪੱਤੀਜਨਕ ਵੀਡੀਓ ਵਾਇਰਲ ਹੋਈ ਹੈ ਨਾ, ਠੀਕ ਹੈ, ਅਤੇ ਉਦੋਂ ਵਾਇਰਲ ਹੋਈ ਜਦੋਂ ਉਹਨਾਂ ਦੇ ਜਵਾਕ ਹੋਇਆ ਹੈ ਨਾ, ਮਤਲਬ ਇੱਕ ਦੋ ਦਿਨ ਦੀ ਸੀ ਜਵਾਕ ਉਦੋਂ, ਅਤੇ ਉਦੋਂ ਵੀਡੀਓ ਵਾਇਰਲ ਹੋਈ ਹੈ ਨਾ, ਠੀਕ ਹੈ।
ਹਾਂ। ਹੂੰ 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 ਹੂੰ। ਹਾਂ।
ਚਲੋ ਗਲਤੀ ਉਹਨਾਂ ਦੀ ਸੀ, ਉਹਨਾਂ ਨੇ ਬਣਾਈ ਅਤੇ ਆਪਾਂ ਨੂੰ ਨਹੀਂ ਪਤਾ ਕਿਵੇਂ ਵਾਇਰਲ ਹੋ ਗਈ ਹੈ ਨਾ।
ਹੂੰ ਹੂੰ
ਚਲੋ ਆਪਾਂ ਚਾਹੁੰਦੇ ਹਾਂ ਵੀ ਭਾਈ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਨਾ।
ਹੂੰ।
ਅਤੇ ਉਹ ਹੁਣ ਉਹ ਜਵਾਕ 'ਤੇ ਯਾਰ ਕਿੱਡਾ ਦਾਗ ਲੈ ਗਿਆ ਉਹ ਚੀਜ਼ ਨੂੰ, ਕਿੰਨੇ ਹੈ ਨਾ, ਕਈ ਮਤਲਬ ਉਹ ਚੀਜ਼ਾਂ ਨੂੰ ਨਾ, ਮਤਲਬ ਉਹਨੂੰ ਜਦੋਂ ਵੱਡਾ ਹੋਇਆ ਕਹਿਣਗੇ ਨਾ ਯਾਰ ਵੀ ਕੀ ਕੀ ਚੀਜ਼ਾਂ ਹੋਈਆਂ ਨੇ, ਵੀ ਤੂੰ ਜਦੋਂ ਤੂੰ ਹੋਇਆ ਤਾਂ ਆਹ ਚੀਜ਼ ਹੋ ਗਈ, ਤਾਂ ਲੋਕ ਨੇ ਯਾਰ ਕਿਤੇ ਨਾ ਕਿਤੇ ਉਹਨੂੰ ਉਹ ਚੀਜ਼ ਫੀਲ ਕਰਾਉਣਗੇ ਹੈ ਨਾ।
ਬਿਲਕੁਲ ਬਿਲਕੁਲ। ਹਾਂ, ਉਹ ਤਾਂ ਹੋਊਗੀ ਹੋਊਗੀ।
ਇਹ ਬਹੁਤ ਗਲਤ ਗੱਲ ਆ, ਤੁਸੀਂ ਸੋਚਿਆ ਕਰੋ ਯਾਰ ਆਹ ਚੀਜ਼ਾਂ ਤੁਸੀਂ ਕਰ ਤਾਂ ਲੈਂਦੇ ਹੋ, ਬਟ ਜਦੋਂ ਤੁਸੀਂ ਪਰਿਵਾਰ ਬਾਰੇ ਸੋਚਦੇ ਹੋ, ਜਦੋਂ ਆਪਦਾ ਪਰਿਵਾਰ ਬਣਾਉਂਦੇ ਹੋ, ਵਧਾਉਂਦੇ ਹੋ ਹੈ ਨਾ, ਇੱਕ ਫੈਮਿਲੀ ਬਣਾਉਣ ਬਾਰੇ ਸੋਚਦੇ ਹੋ, ਉਹ ਤੋਂ ਤੁਹਾਡੇ 'ਤੇ ਇਹ ਚੀਜ਼ਾਂ ਭਾਰੂ ਪੈਂਦੀਆਂ ਨੇ।
ਹੂੰ।
ਤੁਹਾਡੇ ਕੀਤੀਆਂ ਚੀਜ਼ਾਂ ਤੁਹਾਡੇ ਸਾਹਮਣੇ ਆ ਜਾਂਦੀਆਂ ਨੇ।
ਬਿਲਕੁਲ। ਹੂੰ।
ਸੋ ਧਿਆਨ ਰੱਖਿਆ ਕਰੋ ਯਾਰ, ਆਹ ਚੀਜ਼ਾਂ ਸਹੀ ਨਹੀਂ ਹੈਗੀਆਂ। ਤੁਸੀਂ ਬਲੋਗਿੰਗ ਕਰੋ ਠੀਕ ਹੈ, ਬਟ ਯਾਰ ਕੋਈ ਇਨਫੋਰਮੇਸ਼ਨ ਦਾ ਨਿਕਲ ਗਿਆ ਨਾ ਬਲੋਗਿੰਗ 'ਚੋਂ, ਐਂ ਥੋੜ੍ਹੀ ਆ ਕੋਈ ਮੂੰਹ ਸਿਰੇ ਨਾ ਹੋਵੇ ਬਲੋਗਿੰਗ ਦਾ।
ਬਿਲਕੁਲ ਬਿਲਕੁਲ।
ਫਰੰਟ ਤੋਂ ਸ਼ੁਰੂ ਕਰੋ ਘਰ ਦੇ, ਬੈਕ ਸਾਈਡ 'ਤੇ ਖਤਮ ਕਰ ਦੋ ਵੀ ਯਾਰ ਉਹਦਾ ਫਾਇਦਾ ਕੀ ਹੈ, ਵਿੱਚ ਕਮਰੇ ਦਿਖਾਉਣੇ, ਉਹ ਚੀਜ਼ਾਂ ਕਰਨੀਆਂ, ਕੱਲ੍ਹ ਨੂੰ ਵੀ ਤੁਹਾਡੀ ਚੋਰੀ ਹੋ ਜੇ, ਹੋਰ ਹੁਣ ਹੁੰਦੀ ਨੇ।
ਹੂੰ। ਬਿਲਕੁਲ। ਉਹੀ ਆ। ਇੱਕ ਆਹ ਦੇਖੋ ਗਾਇਜ਼ ਮੈਂ ਨਵਾਂ ਸੂਟ ਲਿਆ, ਆਹ ਦੇਖੋ ਗਾਇਜ਼ ਮੇਰੀ ਮੰਮੀ ਨੇ ਨਵਾਂ ਸੂਟ ਲਿਆ, ਆਹ ਦੇਖੋ ਗਾਇਜ਼ ਮੇਰੀ ਸੱਸ ਨੇ ਨਵਾਂ ਸੂਟ ਲੈ ਲਿਆ।
ਹੂੰ ਹਾਂ, ਉਹ ਤੁਹਾਨੂੰ ਜਨਾਨੀਆਂ ਦੇਖਦੀਆਂ ਨੇ ਯਾਰ, ਉਹ ਇੰਨਾ ਮਹਿੰਗਾ ਮਹਿੰਗਾ, ਤੁਸੀਂ ਤਾਂ ਦੇਖੋ ਉਹ ਤਾਂ ਤੁਸੀਂ ਤਾਂ ਪ੍ਰਮੋਸ਼ਨ ਕਰ ਰਹੇ ਹੋ ਕਿਸੇ ਦੀ, ਅਗਲਾ ਤੁਹਾਨੂੰ ਦੇ ਦਿੰਦਾ ਚੱਕ ਕੇ।
ਹਾਂ।
ਜਦੋਂ ਉਹੀ ਸੂਟ ਉਹਨਾਂ ਨੂੰ 10-10 ਹਜ਼ਾਰ ਦਾ ਲਾਉਂਦਾ, ਤੁਸੀਂ ਕਿਸੇ ਦਾ ਕਿਉਂ ਘਰ ਪੱਟ ਰਹੇ ਹੋ?
ਹੂੰ। ਚਲੋ ਤੁਸੀਂ ਲੋਕਾਂ ਨਾਲ ਚਲੋ ਨਾ ਸੋਚੋ, ਤੁਸੀਂ ਆਪਦਾ ਤਾਂ ਸੋਚ ਲਓ ਘੱਟੋ ਘੱਟ ਆਪਦੇ, ਕਿਉਂਕਿ ਇਹ ਹੁਣ ਤੱਕ ਤਾਂ ਸਹੀ ਆ, ਪਰ ਇਸ ਤੋਂ ਬਾਅਦ ਇਹਦਾ ਕੋਈ ਨੁਕਸਾਨ ਹੋਊਗਾ, ਕਿਉਂਕਿ ਜਿਹੜੀ ਟੈਕਨੋਲੋਜੀ ਆ ਬਹੁਤ ਛੇਤੀ ਚੇਂਜ ਹੁੰਦੀ ਆ।
ਹੂੰ ਆਪਦਾ ਹੀ ਸੋਚ ਲਓ। ਹੂੰ
ਪਹਿਲਾਂ ਕੋਈ ਬਲੌਗਾਂ ਬਲੂਗਾਂ ਦਾ ਟ੍ਰੈਂਡ ਹੈਗਾ ਸੀ, ਹੁਣ ਆ ਗਿਆ, ਹੁਣ ਇਹ ਨਹੀਂ ਪਤਾ ਇਸ ਤੋਂ ਬਾਅਦ ਕੀ ਆ ਜੇ।
ਹੂੰ
ਹੁਣ ਤੁਹਾਨੂੰ ਲੋਕ ਦੇਖ ਰਹੇ ਨੇ, ਕੱਲ੍ਹ ਨੂੰ ਬਿਲਕੁਲ ਵੀ ਨਾ ਦੇਖਣ।
ਉਹੀ ਗੱਲ ਯਾਰ, ਇਹ ਕੋਈ ਪ੍ਰੋਫੈਸ਼ਨ ਥੋੜ੍ਹਾ ਆ ਵੀ ਹਾਂ ਤੁਸੀਂ ਆਹ ਚੇਂਜ ਕਰਕੇ ਤੁਸੀਂ ਫਿਲਮਾਂ ਬਣਾਉਣ ਲੱਗ ਜਾਓਗੇ, ਨਾ ਨਹੀਂ ਹੋਣੀਆਂ, ਨਾ ਚੱਲਣੀਆਂ ਨੇ ਉਹ ਚੀਜ਼ਾਂ।
ਹਾਂ। ਬਿਲਕੁਲ ਵੀ ਨਾ।
ਤੁਸੀਂ ਯਾਰ ਉਹ ਚੀਜ਼ ਕਰੋ ਵੀ ਠੀਕ ਆ, ਤੁਸੀਂ ਇੱਕ ਸੀਮਿਤ ਸਮੇਂ ਤੱਕ ਕਰ ਲਈ ਬਲੋਗਿੰਗ, ਠੀਕ ਹੈ, ਤੁਸੀਂ ਆਪਦਾ ਕੋਈ ਹੋਰ ਨਹੀਂ ਕੋਈ ਕੰਮ ਧੰਦੇ ਤੋਰ ਲਓ ਯਾਰ। ਐਂ ਥੋੜ੍ਹੀ ਆ ਵੀ ਉਹੀ ਆਹੀ ਕੁਛ ਚੱਲੀ ਜਾਊ ਤੁਹਾਡਾ ਸਾਰੀ ਉਮਰ।
ਬਿਲਕੁਲ ਬਿਲਕੁਲ। ਮਤਲਬ ਹਾਂ।
ਕਿੰਨਾ ਕੁ ਟਾਈਮ ਲੋਕ ਦੇਖੀ ਜਾਣਗੇ ਯਾਰ, ਲੋਕ ਵੀ ਸਬਰ ਦਾ ਮਾਂ ਕੀ ਯਾਰ, ਇੱਕੇ ਫੇਸ ਆਈ ਜਾਂਦੇ ਨੇ ਲੋਕ ਤਾਂ, ਪ੍ਰਧਾਨ ਮੰਤਰੀਆਂ ਤੱਕ ਤੋਂ ਅੱਕ ਜਾਂਦੇ ਨੇ ਯਾਰ ਸਾਰੇ ਚੀਜ਼ਾਂ ਵੀ ਨਹੀਂ ਯਾਰ, ਉਹ ਚੀਜ਼ ਹੈ ਹੀ ਨਹੀਂ।
ਹੂੰ। ਮਤਲਬ ਠੀਕ ਹੈ, ਤੁਸੀਂ ਅਸੀਂ ਇਹ ਨਹੀਂ ਕਹਿ ਰਹੇ ਕਿ ਬਲੋਗਿੰਗ ਨਾ ਕਰੋ, ਬਲੋਗਿੰਗ ਕਰੋ, ਪਰ ਉਹ ਸਹੀ ਹੋਣੀ ਚਾਹੀਦੀ ਆ।
ਹੂੰ
ਇੱਕ ਮੈਨੂੰ ਲੱਗਦਾ ਕਿ ਫੈਮਿਲੀ ਬਲੋਗਿੰਗ ਤੋਂ ਪਤਾ ਕੀ ਆ, ਮੇਨ ਜਿਹੜੇ ਵੱਡੇ ਵੱਡੇ ਬਲੋਗਰ ਨੇ ਉਹਨਾਂ ਨੂੰ ਦੇਖ ਕੇ ਛੋਟੇ ਛੋਟੇ ਫੈਮਲੀਆਂ ਆਪਣੇ ਬਲੋਗ ਬਣਾਉਣ ਲੱਗ ਗਈਆਂ।
ਕੋਈ ਨਿਕਲ ਕੇ ਤਾਂ ਆਵੇ, ਕੋਈ ਤੱਤ ਤਾਂ ਹੋਵੇ ਬਲੋਗਿੰਗ ਤੋਂ।
ਉਹ ਗਲਤ ਆ ਹੈ ਨਾ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ ਕਰ ਸਕਦੇ, ਤੁਸੀਂ ਨਾ ਕਰੋ, ਤੁਸੀਂ ਕੁਛ ਹੋਰ ਟਰਾਈ ਕਰ ਲਓ। ਅਸੀਂ ਇਹ ਨਹੀਂ ਕਹਿ ਰਹੇ ਕਿ ਹਾਂ ਨਾ ਕਰੋ, ਇਨਫੋਰਮੇਟਿਵ ਤੁਸੀਂ ਕਰ ਸਕਦੇ ਹੋ, ਕਰੋ, ਉਹਦੇ ਲਈ ਮਿਹਨਤ ਕਰੋ, ਪਰ ਹਾਂ।
ਫਿਟਨੈਸ ਬਲੌਗ ਦਿਖਾਓ ਵੀ ਹਾਂ ਤੁਸੀਂ ਤੁਹਾਡੀ ਖੁਰਾਕ ਕੀ ਹੈ, ਸਵੇਰੇ ਤੁਸੀਂ ਕੀ ਖਾਂਦੇ ਹੋ ਨਾ, ਕਿਵੇਂ ਤੁਸੀਂ ਵਰਕਆਊਟ ਕਰਦੇ ਹੋ, ਚੀਜ਼ਾਂ ਉਹ 'ਚੋਂ ਲੋਕ ਤੁਹਾਨੂੰ ਸਿੱਖਣ ਵੀ ਹਾਂ ਯਾਰ ਆਹ ਚੀਜ਼ ਕਰੀਏ ਯਾਰ, ਆਪਾਂ ਨੂੰ ਵੀ ਵਧੀਆ ਲੱਗਦੀ ਉਹ ਚੀਜ਼ ਹੈ ਨਾ।
ਹੂੰ।
ਪਰ ਐਂ ਆ ਵੀ ਤੁਸੀਂ ਜੇ ਦੇਖੀਏ ਵੀ ਉਹਨੂੰ ਤੁਹਾਡੇ 'ਚੋਂ ਕੀ ਸਿੱਖੂ ਯਾਰ ਕੋਈ ਵੀ ਹਾਂ ਆਹ ਦਾਦੀ ਹੈ ਜੀ, ਆਹ ਮੰਮੀ ਹੈ ਜੀ, ਹੈ ਨਾ।
ਬਿਲਕੁਲ ਬਿਲਕੁਲ। ਅੱਜ ਕੱਲ੍ਹ ਬਲੋਗਰ, ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਨਾ ਇੱਕ ਬਿਜ਼ਨਸ ਜਿਹਾ ਰਹਿ ਗਿਆ ਹੈ ਨਾ ਜਿਵੇਂ।
ਕਈਆਂ ਦੇ ਤਾਂ ਨਾ ਪਰਿਵਾਰ ਹੀ ਤੁਰ ਪੈਂਦੇ ਨੇ ਬਣਾਉਣ ਸਾਰੇ ਹੈ ਨਾ, ਵੀ ਹਾਂ ਇਹ ਬਣਾਉਣ ਲੱਗ ਗਏ, ਫਿਰ ਭੂਆ ਦੀਆਂ ਕੁੜੀਆਂ ਵੀ ਲੱਗ ਜਾਂਦੀਆਂ ਨੇ, ਗਾਹਾਂ ਦੀ ਗਾਹਾਂ ਲੱਗੇ ਜਾਂਦੇ ਨੇ।
ਹਾਂ।
ਹੁਣ ਮੈਂ ਗੱਲ ਕਿਹਨਾਂ 'ਤੇ ਕਰ ਰਿਹਾ ਤੁਹਾਨੂੰ ਸਭ ਨੂੰ ਪਤਾ ਹੀ ਆ।
ਬਿਲਕੁਲ।
ਅਤੇ ਹਾਂ, ਅਤੇ ਮਤਲਬ ਚੀਜ਼ਾਂ ਐਂ ਸਾਰਾ ਪਰਿਵਾਰ ਇੱਕ ਪਾਸੇ ਹੋ ਜਾਂਦਾ ਯਾਰ, ਐਂ ਥੋੜ੍ਹੀ ਹੁੰਦਾ ਗਾ, ਜਲੂਸ ਵਾਲਾ ਨਿਕਲਦਾ ਉਹ ਚੀਜ਼ ਨਾਲ।
ਹਾਂ, ਸਹੀ ਗੱਲ ਆ। ਪਰਿਵਾਰ ਵੀ ਠੀਕ ਆ, ਪਰ ਇੱਕ ਪਤਾ ਕੀ ਆ, ਵਲਗੈਰਿਟੀ ਬਹੁਤ ਜ਼ਿਆਦਾ ਆ ਗਈ।
ਹੂੰ ਹੂੰ
ਹਰ ਚੀਜ਼ ਦੇ ਵਿੱਚ ਵਲਗੈਰਿਟੀ ਲੈ ਕੇ ਆਉਣੀ ਵੀ ਸਹੀ ਗੱਲ ਨਹੀਂ ਹੈਗੀ। ਜਿਵੇਂ ਕਈਆਂ ਦੇ ਨਾਮ ਵੀ ਲੈ ਸਕਦੇ ਹਾਂ ਆਪਾਂ ਉਹਦਾ ਚਲੋ ਨਾਮ ਲੈ ਲਈਏ, ਜਿਹੜੇ ਇੱਕ ਦੋ ਬਲੋਗਰ ਨਹੀਂ ਹੈਗੇ ਸਨੈਪਚੈਟ 'ਤੇ ਪਾਉਂਦੇ ਨੇ, ਕੀ ਨਾਮ ਆ ਉਹਨਾਂ ਦਾ, ਜਿਹੜਾ ਪਹਿਲਾਂ ਉਹਦੇ ਨਾਲ ਨਹੀਂ ਆਉਂਦਾ ਸੀ ਮਨਪ੍ਰੀਤ ਨਾਲ ਮੁੰਡਾ ਅਤੇ ਉਹਦੀ ਵਾਈਫ ਆ, ਪਤਾ ਨਹੀਂ ਫਰੈਂਡ ਆ, ਬਰਾਊਨ ਗਰਲ। ਮਤਲਬ ਉਹਨਾਂ ਨੇ ਵਲਗੈਰਿਟੀ ਦਿਖਾਉਣੀ ਸ਼ੁਰੂ ਕਰ ਦਿੱਤੀ ਵੀਡੀਓ ਦੇ ਵਿੱਚ ਜਾਂ ਕੁਛ ਵੀ ਆ, ਥੰਬਨੇਲ 'ਚ ਕੁਛ ਹੋਰ ਹੋਊਗਾ, ਅੰਦਰ ਕੁਛ ਹੋਰ ਹੋਊਗਾ। ਸਨੈਪਚੈਟ 'ਤੇ ਪਾਇਆ ਕੁਛ ਹੋਰ ਹੋਊਗਾ, ਪਰ ਉਹਦੇ ਵਿੱਚ ਐਂਡ 'ਤੇ ਜਿਹੜੀ ਫੋਟੋ ਲੱਗੀ ਹੋਊਗੀ ਉਹ ਕੁਛ ਹੋਰ ਲੱਗੀ ਹੋਊਗੀ। ਮਤਲਬ ਉਹ ਚੀਜ਼ਾਂ ਗਲਤ ਨੇ, ਉਹ ਚੀਜ਼ਾਂ ਕਿਸੇ ਲਈ ਵੀ ਸਹੀ ਨਹੀਂ ਹੈਗੀਆਂ ਤੁਹਾਡੇ ਲਈ, ਕਿਉਂਕਿ ਹੁਣ ਤੱਕ ਤਾਂ ਹੁਣ ਰੱਬ ਨੇ ਬਹੁਤ ਸੋਹਣਾ, ਚਲੋ ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ, ਰੱਬ ਨੇ ਸੋਹਣਾ ਰੂਪ ਦਿੱਤਾ ਹੈ ਨਾ, ਵਧੀਆ ਟਾਈਮ ਆ, ਤਾਂ ਤੁਸੀਂ ਕੁਛ ਨਾ ਕੁਛ ਸ਼ੋਅ ਆਫ ਕਰ ਰਹੇ ਹੋ, ਪਰ ਅੱਜ ਤੋਂ 10 ਸਾਲ ਬਾਅਦ ਕੀ ਕਰੋਗੇ ਤੁਸੀਂ? ਉਹ ਪੁਰਾਣੀਆਂ ਚੀਜ਼ਾਂ ਲੈ ਕੇ ਪਛਤਾਓਗੇ ਉਸ ਤੋਂ ਬਾਅਦ।
ਆਪ ਦੀਆਂ ਵੀਡੀਓਜ਼ ਤੋਂ ਆਪ ਨਹੀਂ ਦੇਖੀਆਂ ਜਾਣੀਆਂ, ਤੁਹਾਡਾ ਡਿਲੀਟ ਕਰਨ ਨੂੰ ਜੀ ਨਹੀਂ ਕਰਨਾ ਵੀ ਪੈਸੇ ਆ ਰਹੇ ਨੇ।
ਸਹੀ ਗੱਲ ਆ। ਹਾਂ ਹਾਂ,
ਬਲੌਗਰ ਗਾਇਕ ਵੀ ਬਣੇ ਫਿਰਦੇ ਨੇ।
ਉਹ ਇੱਕ ਮੈਂ ਹੋਰ ਦੇਖਿਆ, ਉਹ ਮੁੰਡਾ ਠੀਕ ਹੈ, ਘਰੋਂ ਵਧੀਆ ਹੋਣਾ ਨਾ, ਬਲੋਗਿੰਗ ਵਗੈਰਾ ਕਰਦਾ ਹੈ ਨਾ, ਉਹ ਪਤੰਦਰ ਉਹ ਕਿਤੇ ਮਾੜਾ ਮੋਟਾ ਗਾਣਾ ਗੁਣਾ ਆ ਗਿਆ ਹੋਣਾ ਨਾ ਉਹਦਾ, ਅਤੇ ਚੱਲਿਆ ਖਾਨੀ ਨਾ, ਅਤੇ ਕਿਤੇ ਖਾੜਾ ਉਹ ਮਤਲਬ ਵਿਆਹ ਦਾ ਪ੍ਰੋਗਰਾਮ ਲਾਉਣ ਚੱਲਿਆ ਨਾ, ਪਤੰਦਰ ਦੇ ਨਾਲ 15 ਬਾਊਂਸਰ।
ਬਲੌਗਰ, ਹਾਂ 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 ਹੂੰ
ਨਹੀਂ ਇਹ ਜੀ ਹੋਈ ਹੈ ਵੀ ਯਾਰ ਦੱਸ ਤੂੰ ਐਡਾ, ਤੂੰ ਦੱਸ ਪਤੰਦਰਾ ਦਲਜੀਤ ਵਾਲੀ ਫੀਲ ਚੱਕੀ ਫਿਰਦਾ, ਤੂੰ ਐਡਾ ਦੱਸ ਕਿੱਡਾ ਕਹਿਣਾ।
ਹਾਂ, ਓਹੋ,
ਅਤੇ ਐਂ ਮੈਂ ਬਲੋਗਰ ਜੇ ਦੇਖੇ ਨੇ ਨਾ ਪਿੱਛੇ ਜੇ ਕਿਤੇ ਆ ਜਵੈਲਰੀ ਸਟੋਰ 'ਤੇ ਗਏ ਹੋਣੇ, ਪਤੰਦਰ ਗੱਡੀ 'ਚੋਂ ਉਤਰੇ ਨਾ, ਆਲੇ ਦੁਆਲੇ ਉਹ ਆ ਗਏ ਬਾਊਂਸਰ ਆ ਗਏ ਨਾ, ਵੀ ਯਾਰ ਮਨ ਕਰੇ ਕੋਈ ਆਲੇ ਦੁਆਲੇ ਹੋਵੇ ਵੀ ਨਾ, ਕਿਸੇ ਨੂੰ ਫਰਕ ਵੀ ਨਾ ਪੈਂਦਾ ਵੀ ਕੌਣ ਆਇਆ, ਪਰ ਨਹੀਂ ਬਾਊਂਸਰ ਜ਼ਰੂਰੀ ਨੇ।
ਹਾਂ ਹੂੰ, ਸਹੀ ਗੱਲ ਆ, ਸਹੀ ਗੱਲ ਆ,
ਮਨ ਕਰੇ ਦੇਖਦਾ ਜਾ ਹੌਲੀ ਹੌਲੀ ਚੁੰਮੇ ਵਾਲੀ ਭਾਬੀ ਵੀ ਲੈਂਦੀ ਫਿਰੀ ਉਹ।
ਸਹੀ ਗੱਲ ਆ। ਨਾ ਨਾ, ਹੋ ਵੀ ਸਕਦਾ ਮੈਨੂੰ ਲੱਗਦਾ ਅੱਜ ਕੱਲ੍ਹ ਪੈਸੇ ਬੜੇ ਕਮਾ ਰਹੇ ਨੇ ਉਹ, ਬਸ ਇੱਕ ਛੋਟੇ ਜਿਹੇ ਗਾਣੇ 'ਚ ਲਿਪਸਿੰਗ ਕਰਨੀ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਨੂੰ ਪੈਸੇ ਆਉਂਦੇ ਨੇ ਡਾਲਰਾਂ ਦੇ ਵਿੱਚ।
ਹਾਂ, ਸਹੀ ਸਹੀ ਗੱਲ ਆ, ਸਹੀ ਗੱਲ ਆ।
ਠੀਕ ਹੈ, ਅਤੇ ਚਲੋ ਬਸ ਇਹ ਵੀਡੀਓ 'ਚ ਇੰਨੀ ਕੁ ਗੱਲ ਕਰਨੀ ਸੀ ਹੈ ਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਇਨਫੋਰਮੇਟਿਵ ਲੱਗੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਪਣਾ ਪੁਆਇੰਟ ਵੀ ਤੁਹਾਡਾ ਕੀ ਆ।
ਇੱਕ ਉਹ ਗਾਣਾ ਹੀ ਵਾਰੀ ਬਰਸੀ ਖੱਟ ਕੇ ਲਿਆਂਦਾ ਹੈ ਨਾ, ਖੱਟਣ ਗਿਆ ਸੀ ਖੱਟ ਕੇ ਲਿਆਂਦੀ ਚੈਨੀ, ਹਾਏ ਮੇਰਾ ਐਮੀ, ਕਿਉਂ ਐਮੀ
ਖੱਟਣ ਗਿਆ ਸੀ, ਖੱਟ ਗਿਆ। ਹਾਂ
ਵਾਹ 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 ਵਾਹ।
ਤੇਰੀ ਚੜਾਈ ਕਰਤੀ।
ਹਾਂ, ਅਤੇ ਚਲੋ ਠੀਕ ਹੈ ਜੀ ਨਾ, ਬਹੁਤ ਬਹੁਤ ਧੰਨਵਾਦ ਜਿਹਨੇ ਵੀਡੀਓ ਇੱਥੇ ਤੱਕ ਦੇਖੀ। ਆਪਣਾ ਤੁਸੀਂ ਪੁਆਇੰਟ ਆਫ ਵਿਊ comment ਦੇ ਵਿੱਚ ਜ਼ਰੂਰ ਦੱਸਿਓ, ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੂੰ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।